ਅੱਜ ਚੌਵੀ ਅਗਸਤ ਦੀ ਸੁਬਾਹ ਹੈ, ਤਕਰੀਬਨ ਸਾਢੇ ਨੌ ਵੱਜਣ ਵਾਲੇ ਹੈ ਇੰਗਲੈਂਡ ਦੇ ਵਿੱਚ, ਅਤੇ ਮੈਂ ਸੈਰ ਕਰਨ ਵਾਸਤੇ ਨਿਕਲਿਆ ਸੀ ਅਤੇ ਆਹ ਦੇਖੋ ਕਿੰਨਾ ਵਧੀਆ ਨਜ਼ਾਰਾ ਹੈ। ਅੱਜ ਕੱਲ੍ਹ ਦੀ ਦੌੜ ਭੱਜ ਦੇ ਵਿੱਚ ਸਾਨੂੰ ਥੋੜ੍ਹਾ ਸਮਾਂ ਆਪਣੇ ਵਾਸਤੇ ਵੀ ਕੱਢਣਾ ਚਾਹੀਦਾ ਹੈ। ਕਈ ਵਾਰ ਸਾਡੀਆਂ ਮਜਬੂਰੀਆਂ ਵੀ ਹੁੰਦੀਆਂ, ਪਰ ਉਹ ਸਦਾ ਵਾਸਤੇ ਨਹੀਂ ਹੁੰਦੀਆਂ, ਉਹ ਟੈਂਪਰੇਰੀ ਹੁੰਦੀਆਂ, ਪਰ ਜੇ ਅਸੀਂ ਚਾਹੀਏ ਤਾਂ ਆਪਣੇ ਆਪ ਵਾਸਤੇ ਵੀ ਸਮਾਂ ਕੱਢ ਸਕਦੇ ਹਾਂ। ਅਤੇ ਜਦੋਂ ਸਾਨੂੰ ਕੁਦਰਤ ਨਾਲ ਪਿਆਰ ਹੋ ਜਾਂਦਾ ਹੈ, ਉਦੋਂ ਸਾਡੇ ਵਿੱਚੋਂ ਤਕਰੀਬਨ ਜਿਹੜੀ ਗਰੀਡਨੈਸ ਹੈ, ਜ਼ਿੰਦਗੀ ਦੀ ਭੱਜ ਦੌੜ ਹੈ, ਉਹ ਜਿਹੜੀ ਹੈ ਪਾਸੇ ਹੋ ਜਾਂਦੀ ਹੈ ਹੌਲੀ ਹੌਲੀ। ਇਹ ਤੁਹਾਡੇ 'ਤੇ ਹੈ। ਸਭ ਤੋਂ ਅਮੀਰ ਬੰਦਾ ਉਹ ਹੈ ਮੇਰੀ ਸਮਝ ਮੁਤਾਬਕ। ਅਮੀਰੀ ਦਾ ਤੁਹਾਡੀ ਪ੍ਰੋਪਰਟੀ ਨਾਲ, ਤੁਹਾਡੇ ਅਹੁਦੇ ਦੇ ਨਾਲ ਕੋਈ ਸੰਬੰਧ ਨਹੀਂ। ਅੱਜ ਅਮੀਰ ਬੰਦਾ ਉਹ ਹੈ ਜਿਹਨੂੰ ਸਕੂਨ ਹੈ, ਸਬਰ ਹੈ ਅਤੇ ਸੰਤੋਖ ਹੈ। ਅਤੇ ਬਾਕੀ ਤਾਂ ਸਾਡੀ ਜਿਹੜੀ ਹੈ ਗਰੀਡਨੈਸ ਹੈ। ਜਿਸ ਬੰਦੇ ਦੀਆਂ ਅੱਜ ਦੀ ਜ਼ਿੰਦਗੀ ਦੇ ਵਿੱਚ ਮੁੱਢਲੀਆਂ ਲੋੜਾਂ ਪੂਰੀਆਂ ਹੁੰਦੀਆਂ ਹਨ, ਭਾਵ ਉਹਦੇ ਕੋਲ ਆਪਣੀ ਛੱਤ ਹੈ ਅਤੇ ਆਪਦੀ ਰੋਜੀ ਵਾਸਤੇ ਇਨਫ ਹੈ, ਲਿਵਿੰਗ ਵਾਸਤੇ ਇਨਫ ਹੈ, ਕਿਉਂਕਿ ਜਿਹੜੀ ਆਉਣ ਵਾਲੇ ਸਾਡੀ ਜਨਰੇਸ਼ਨ ਹੈ, ਜੇ ਅਸੀਂ ਆਪਦੀ ਰੋਟੀ ਕਮਾ ਸਕਦੇ ਹਾਂ ਤਾਂ ਉਹ ਵੀ ਕਮਾ ਸਕਦੇ ਨੇ। ਸਾਡੀ ਭੱਜ ਦੌੜ ਦੇ ਵਿੱਚ ਇਹੀ ਹੈ ਕਿ ਸਾਡੀ ਆਉਣ ਵਾਲੀ ਪੀੜ੍ਹੀ ਦਾ ਕੁਛ ਨਾ ਕੁਛ ਬਣ ਜੇ। ਉਹਨੂੰ ਬਣਾਉਂਦੇ ਬਣਾਉਂਦੇ ਅਸੀਂ ਕਈ ਦਫਾ ਆਪਦੀ ਜ਼ਿੰਦਗੀ ਜਿਹੜੀ ਸਾਡੀ ਹੈ ਉਹਨੂੰ ਅਸੀਂ ਗੁਆ ਬਹਿੰਦੇ ਹਾਂ, ਕਿਉਂਕਿ ਜਦੋਂ ਤੁਹਾਡੇ ਅੰਦਰ ਸਕੂਨ ਹੀ ਨਾ ਰਿਹਾ, ਜੋ ਮਰਜ਼ੀ ਤੁਹਾਡੇ ਕੋਲ, ਤੁਸੀਂ ਮਹਿਲਾਂ ਦੇ ਵਿੱਚ ਰਹਿ ਰਹੇ ਹੋ ਜਾਂ ਤੁਸੀਂ ਰੋਲਸ ਰੋਇਸ ਕਾਰਾਂ 'ਚ ਝੂਟ ਰਹੇ ਹੋ, ਤੁਹਾਡੇ 'ਚ ਬ੍ਰੈਂਡਡ ਕੱਪੜੇ ਪਾਏ ਆ, ਉਹ ਕਿਸੇ ਕੰਮ ਨਹੀਂ ਜੇ ਤੁਹਾਡੇ ਅੰਦਰ ਹੀ ਇੱਕ ਅੱਗ ਲੱਗੀ ਹੋਈ ਹੈ। ਜੇ ਸਕੂਨ ਨਹੀਂ ਤਾਂ ਉਹ ਅੱਗ ਹੀ ਲੱਗੂ, ਅਤੇ ਅੱਗ ਦੇ ਵਿੱਚ ਜਿਹੜੀ ਅੱਗ ਹੈ ਹਰ ਇੱਕ ਚੀਜ਼ ਨੂੰ ਭਸਮ ਕਰ ਦਿੰਦੀ ਹੈ, ਹਰ ਇੱਕ ਚੀਜ਼ ਨੂੰ। ਅਤੇ ਮੇਰਾ ਖਿਆਲ ਹੈ ਕਿ ਸਾਨੂੰ ਆਪਣੇ ਆਪ ਨੂੰ ਖੁਸ਼ ਰੱਖਣਾ ਚਾਹੀਦਾ। ਜਿਹੜਾ ਆਦਮੀ ਆਪਣੇ ਆਪ ਨੂੰ ਖੁਸ਼ ਰੱਖਦਾ ਹੈ, ਉਹ ਸਭ ਤੋਂ ਵਧੀਆ ਬੰਦਾ ਮੇਰੀ ਸਮਝ ਮੁਤਾਬਕ। ਪਰ ਹਾਂ, ਇੱਕ ਹੋਰ ਵੀ ਮੈਂ ਦੱਸਦਾ ਜਾਵਾਂ ਕਿ ਜਿਹੜੀ ਤੁਹਾਡੀ ਖੁਸ਼ੀ ਹੈ, ਉਹ ਕਿਸੇ ਦੀ ਗਮੀ ਦਾ ਕਾਰਨ ਨਾ ਬਣੇ। ਤੁਹਾਡੀ ਖੁਸ਼ੀ ਕਿਸੇ ਦੀ ਗਮੀ ਨਾ ਬਣੇ। ਆਪਣੇ ਪਰਿਵਾਰ ਦੇ ਵਿੱਚ ਮਿਲ ਵਰਤ ਕੇ ਰਵੋ। ਮੇਰਾ ਪਰਿਵਾਰ ਦਾ ਭਾਵ ਜਿਹੜਾ ਤੁਹਾਡਾ ਪਰਿਵਾਰ ਹੈ, ਸਾਂਝੇ ਪਰਿਵਾਰ ਦੇ ਨਹੀਂ। ਸਾਂਝੇ ਪਰਿਵਾਰ ਨੂੰ ਕਦੇ ਵੀ ਕੋਈ ਖੁਸ਼ ਨਹੀਂ ਕਰ ਸਕਿਆ। ਆਪਣਾ ਪਰਿਵਾਰ ਭਾਵ ਤੁਸੀਂ, ਤੁਹਾਡਾ ਪਾਰਟਨਰ ਅਤੇ ਤੁਹਾਡੇ ਬੱਚੇ, that's all, ਇਹ ਹੈ ਸਾਡਾ ਆਪਣਾ ਪਰਿਵਾਰ। ਬਾਕੀ ਜਿਹੜਾ ਸਾਂਝਾ ਪਰਿਵਾਰ ਹੈ, ਉਹਨੂੰ ਕਿਤੇ ਵੀ ਨਹੀਂ ਤੁਸੀਂ ਖੁਸ਼ ਕਰ ਸਕਦੇ। ਇਹ ਮੇਰਾ ਜਾਤੀ ਤਜਰਬਾ ਵੀ ਹੈ। ਤੁਸੀਂ ਜੋ ਮਰਜ਼ੀ ਕਰ ਲਓ, ਉਹ ਉਹ ਜਿੰਨਾ ਚਿਰ ਤੁਸੀਂ ਕਰਦੇ ਹੈ, ਤੁਹਾਡੇ ਜਿਹੜੇ ਔਗਣ ਹੈ ਉਹਨਾਂ ਨੂੰ ਉਹ ਗੁਣ ਦੀਂਹਦੇ ਹੈ, ਅਤੇ ਜਦੋਂ ਤੁਸੀਂ ਸਾਂਝੇ ਪਰਿਵਾਰ 'ਚੋਂ ਬਾਹਰ ਹੋ ਜਾਂਦੇ ਹੈ, ਤੁਹਾਡੇ ਜਿਹੜੇ ਗੁਣ ਵੀ ਹੈ ਨਾ, ਉਹ ਵੀ ਉਹਨਾਂ ਦੀਆਂ ਅੱਖਾਂ 'ਚ ਔਗਣ ਹੁੰਦੇ ਆ, ਤਾਨੇ ਮਿਹਣੇ, ਇਹੀ ਕੁਛ ਤੁਹਾਡੇ ਪੱਲੇ ਰਹਿੰਦਾ। ਇਸ ਕਰਕੇ ਆਪਣੇ ਆਪ 'ਤੇ ਜ਼ੋਰ ਦੇਵੋ। ਕੋਈ ਚੰਗੀ ਜ਼ਿੰਦਗੀ ਜੀਣ ਵਾਸਤੇ ਕੋਈ ਬਹੁਤੇ ਪੈਸੇ ਦੀ ਲੋੜ ਨਹੀਂ ਹੁੰਦੀ। ਤੁਹਾਡੀ ਇੱਕ ਚੰਗੀ ਸਮਝ ਹੋਣੀ ਚਾਹੀਦੀ ਹੈ, ਕਿਉਂਕਿ ਕੋਈ ਵੀ ਜਿਹੜਾ ਦੁਨੀਆ ਜਿੱਤ ਕੇ ਨਹੀਂ ਗਿਆ। ਜੇ ਗਿਆ ਵੀ ਆ ਕੋਈ, ਮੰਨ ਲਓ ਜਿਹੜੀਆਂ ਅਸੀਂ ਉਦਾਹਰਨਾਂ ਹੁੰਦੇ ਵੀ ਕਿਸੇ ਨੇ ਵਨ ਥਰਡ ਜਿਹੜਾ ਪਲੈਨਟ ਦਾ ਹਿੱਸਾ ਜਿੱਤ ਲਿਆ, ਉਹ ਖਾਲੀ ਹੱਥੀਂ ਗਿਆ। ਔਰ ਉਹ ਆਪਾਂ ਕਹਾਵਤਾਂ ਵੀ ਸੁਣਦੇ ਹਾਂ, ਉਹਨਾਂ ਚੀਜ਼ਾਂ ਨੂੰ ਵੀ ਸੁਣਦੇ ਹਾਂ। ਅੱਜ ਲਈ ਇੰਨਾ ਹੀ, ਅਤੇ ਇਸ ਵੀਡੀਓ ਨੂੰ ਅਤੇ ਮੇਰੇ ਵਿਚਾਰਾਂ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਅਤੇ ਸ਼ੁਭ ਸਵੇਰ।